ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਐਂਟੀ ਇਮੀਗ੍ਰੈਂਟ ਵੇਵ ਬਹੁਤ ਜ਼ਿਆਦਾ ਚੱਲ ਰਹੀ ਆ। ਪਿਛਲੇ ਹਫ਼ਤੇ ਆਸਟ੍ਰੇਲੀਆ ਦੀ ਇੱਕ ਰਾਈਟ ਵਿੰਗ ਉੱਥੇ ਦੀ ਇਲੈਕਟਡ ਮੈਂਬਰ ਪਾਰਲੀਮੈਂਟ ਬੀਬੀ ਪੌਲੀਨ ਹੈਂਸਨ, ਉਹ ਪਾਰਲੀਮੈਂਟ ਦੇ ਵਿੱਚ ਹੀ ਬੁਰਕਾ ਪਾ ਕੇ ਚਲੇ ਗਈ, ਜਿਸ ਦਾ ਜਿਹੜਾ ਆ ਆਸਟ੍ਰੇਲੀਆ ਦੇ ਜਿਹੜੇ ਬਾਕੀ ਦੇ ਜਿਹੜੇ ਲੈਜਿਸਲੇਟਰ ਸੀਗੇ, ਉਹਨਾਂ ਨੇ ਕਾਫੀ ਵਿਰੋਧ ਕੀਤਾ। ਲਾ ਮੇਕਰਸ ਨੇ ਕਹਿੰਦੇ ਵੀ ਇਹ ਤਾਂ ਪੋਲੀਟੀਕਲ ਸਟੰਟ ਹੈਗਾ ਆ ਤੇ ਇੱਕ ਤਰ੍ਹਾਂ ਨਾਲ ਉਸ ਧਰਮ ਦੇ ਲੋਕਾਂ ਨੂੰ ਮਿਡਲ ਫਿੰਗਰ ਦਿਖਾਣਾ ਆ ਵੀ ਤੂੰ ਗੋਰੀ ਮੂਲ ਦੀ ਹੋ ਕੇ, ਜਿਹਦਾ ਤੇਰਾ ਮੁਸਲਮਾਨ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਬੁਰਕਾ ਪਾ ਕੇ ਜਿਹੜੀ ਆ ਵਿੱਚ ਆ ਗਈ ਹੈਗੀ ਆ। ਤੇ ਉਸ ਨੂੰ ਹੁਣ ਉਹਨਾਂ ਨੇ ਇੱਕ ਹਫ਼ਤੇ ਦੇ ਲਈ Suspend ਕੀਤਾ ਹੈਗਾ। ਕਹਿੰਦੇ Australian senator suspended for burqa wearing stunt in Parliament. Pauline Hanson ਇਹਦਾ ਨਾਂ ਆ, ਫਾਰ ਰਾਈਟ ਹੈਗੀ ਆ ਕਾਫੀ, ਵਨ ਨੇਸ਼ਨ ਪਾਰਟੀ ਦੀ ਇਹ ਬੀਬੀ ਹੈਗੀ ਆ। ਪਹਿਲਾਂ ਵੀ ਇਹ ਇਮੀਗ੍ਰੈਂਟਸ ਦੇ ਅਗੇਂਸਟ ਕਾਫੀ ਜਿਹੜਾ ਆ ਬੋਲਦੀ ਰਹਿੰਦੀ ਹੈਗੀ ਆ।
ਜੀ।
ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਐਂਟੀ ਇਮੀਗ੍ਰੈਂਟ ਵੇਵ ਬਹੁਤ ਜ਼ਿਆਦਾ ਚੱਲ ਰਹੀ ਆ। ਪਿਛਲੇ ਹਫ਼ਤੇ ਆਸਟ੍ਰੇਲੀਆ ਦੀ ਇੱਕ ਰਾਈਟ ਵਿੰਗ ਉੱਥੇ ਦੀ ਇਲੈਕਟਡ ਮੈਂਬਰ ਪਾਰਲੀਮੈਂਟ ਬੀਬੀ ਪੌਲੀਨ ਹੈਂਸਨ, ਉਹ ਪਾਰਲੀਮੈਂਟ ਦੇ ਵਿੱਚ ਹੀ ਬੁਰਕਾ ਪਾ ਕੇ ਚਲੇ ਗਈ, ਜਿਸ ਦਾ ਜਿਹੜਾ ਆ ਆਸਟ੍ਰੇਲੀਆ ਦੇ ਜਿਹੜੇ ਬਾਕੀ ਦੇ ਜਿਹੜੇ ਲੈਜਿਸਲੇਟਰ ਸੀਗੇ, ਉਹਨਾਂ ਨੇ ਕਾਫੀ ਵਿਰੋਧ ਕੀਤਾ। ਲਾ ਮੇਕਰਸ ਨੇ ਕਹਿੰਦੇ ਵੀ ਇਹ ਤਾਂ ਪੋਲੀਟੀਕਲ ਸਟੰਟ ਹੈਗਾ ਆ ਤੇ ਇੱਕ ਤਰ੍ਹਾਂ ਨਾਲ ਉਸ ਧਰਮ ਦੇ ਲੋਕਾਂ ਨੂੰ ਮਿਡਲ ਫਿੰਗਰ ਦਿਖਾਣਾ ਆ ਵੀ ਤੂੰ ਗੋਰੀ ਮੂਲ ਦੀ ਹੋ ਕੇ, ਜਿਹਦਾ ਤੇਰਾ ਮੁਸਲਮਾਨ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਬੁਰਕਾ ਪਾ ਕੇ ਜਿਹੜੀ ਆ ਵਿੱਚ ਆ ਗਈ ਹੈਗੀ ਆ। ਤੇ ਉਸ ਨੂੰ ਹੁਣ ਉਹਨਾਂ ਨੇ ਇੱਕ ਹਫ਼ਤੇ ਦੇ ਲਈ Suspend ਕੀਤਾ ਹੈਗਾ। ਕਹਿੰਦੇ Australian senator suspended for burqa wearing stunt in Parliament. Pauline Hanson ਇਹਦਾ ਨਾਂ ਆ, ਫਾਰ ਰਾਈਟ ਹੈਗੀ ਆ ਕਾਫੀ, ਵਨ ਨੇਸ਼ਨ ਪਾਰਟੀ ਦੀ ਇਹ ਬੀਬੀ ਹੈਗੀ ਆ। ਪਹਿਲਾਂ ਵੀ ਇਹ ਇਮੀਗ੍ਰੈਂਟਸ ਦੇ ਅਗੇਂਸਟ ਕਾਫੀ ਜਿਹੜਾ ਆ ਬੋਲਦੀ ਰਹਿੰਦੀ ਹੈਗੀ ਆ।
ਜੀ।
ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਐਂਟੀ ਇਮੀਗ੍ਰੈਂਟ ਵੇਵ ਬਹੁਤ ਜ਼ਿਆਦਾ ਚੱਲ ਰਹੀ ਆ। ਪਿਛਲੇ ਹਫ਼ਤੇ ਆਸਟ੍ਰੇਲੀਆ ਦੀ ਇੱਕ ਰਾਈਟ ਵਿੰਗ ਉੱਥੇ ਦੀ ਇਲੈਕਟਡ ਮੈਂਬਰ ਪਾਰਲੀਮੈਂਟ ਬੀਬੀ ਪੌਲੀਨ ਹੈਂਸਨ, ਉਹ ਪਾਰਲੀਮੈਂਟ ਦੇ ਵਿੱਚ ਹੀ ਬੁਰਕਾ ਪਾ ਕੇ ਚਲੇ ਗਈ, ਜਿਸ ਦਾ ਜਿਹੜਾ ਆ ਆਸਟ੍ਰੇਲੀਆ ਦੇ ਜਿਹੜੇ ਬਾਕੀ ਦੇ ਜਿਹੜੇ ਲੈਜਿਸਲੇਟਰ ਸੀਗੇ, ਉਹਨਾਂ ਨੇ ਕਾਫੀ ਵਿਰੋਧ ਕੀਤਾ। ਲਾ ਮੇਕਰਸ ਨੇ ਕਹਿੰਦੇ ਵੀ ਇਹ ਤਾਂ ਪੋਲੀਟੀਕਲ ਸਟੰਟ ਹੈਗਾ ਆ ਤੇ ਇੱਕ ਤਰ੍ਹਾਂ ਨਾਲ ਉਸ ਧਰਮ ਦੇ ਲੋਕਾਂ ਨੂੰ ਮਿਡਲ ਫਿੰਗਰ ਦਿਖਾਣਾ ਆ ਵੀ ਤੂੰ ਗੋਰੀ ਮੂਲ ਦੀ ਹੋ ਕੇ, ਜਿਹਦਾ ਤੇਰਾ ਮੁਸਲਮਾਨ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਬੁਰਕਾ ਪਾ ਕੇ ਜਿਹੜੀ ਆ ਵਿੱਚ ਆ ਗਈ ਹੈਗੀ ਆ। ਤੇ ਉਸ ਨੂੰ ਹੁਣ ਉਹਨਾਂ ਨੇ ਇੱਕ ਹਫ਼ਤੇ ਦੇ ਲਈ Suspend ਕੀਤਾ ਹੈਗਾ। ਕਹਿੰਦੇ Australian senator suspended for burqa wearing stunt in Parliament. Pauline Hanson ਇਹਦਾ ਨਾਂ ਆ, ਫਾਰ ਰਾਈਟ ਹੈਗੀ ਆ ਕਾਫੀ, ਵਨ ਨੇਸ਼ਨ ਪਾਰਟੀ ਦੀ ਇਹ ਬੀਬੀ ਹੈਗੀ ਆ। ਪਹਿਲਾਂ ਵੀ ਇਹ ਇਮੀਗ੍ਰੈਂਟਸ ਦੇ ਅਗੇਂਸਟ ਕਾਫੀ ਜਿਹੜਾ ਆ ਬੋਲਦੀ ਰਹਿੰਦੀ ਹੈਗੀ ਆ।
ਜੀ।